Baby, where are you now when I need you most? I give it all just to hold you close. Sorry that I broke your heart, your heart.
ਕਿਆ ਹਾਲ ਜੀ ਤੁਹਾਡਾ ਸਾਰਿਆਂ ਦਾ? ਤੇ ਆਪਾਂ ਅੱਜ ਚੱਲੇ ਆਂ ਤੇ ਵਲੌਗ ਬਣਾਉਣਾ ਜੀ ਕਹਿੰਦੇ।
ਅਨੰਦਪੁਰ ਸਾਹਿਬ। ਵਲੌਗ ਸ਼ੁਰੂ ਕਰਨ ਲੱਗੇ ਆ ਤੇ ਸਮਝ ਲਓ ਕਰ ਹੀ ਦਿੱਤਾ ਆ।
ਅੱਛਾ।
ਤੇ ਤੁਹਾਨੂੰ ਕਰਾਉਂਦੇ ਆਪਾਂ ਦਰਸ਼ਨ ਜਾ ਕੇ ਤੇ ਵਲੌਗ ਬਣਾਉਣਾ ਵਾ।
ਤੇ ਵਲੌਗ ਸਾਡਾ ਆ ਰਿਹਾ ਬਹੁਤ ਜਲਦ। ਜਲਦ ਆ ਰਿਹਾ ਯਾਰ, ਕਮਿੰਗ ਸੂਨ ਆ।
ਟਾਈਮ ਲੱਗਣਾ।
गजब बेइज्जती है।
संगत जी, है ट्रैक्टर ये जाएगा अब आनंदपुर साहिब को। मैं नहीं मानता। कितनी को जाना हैगा हमने?
अभी जाना है।
अभी जाना, 11 को जाना है, 12 को आना है।
ਹਾਂਜੀ, ਹਾਂਜੀ, ਰਾਤੀ।
ਸੰਗਤ ਜੀ।
ਸੰਗਤ ਜੀ, ਆ ਗਿਆ ਇੱਕ ਬੰਦਾ ਹੋਰ।
ਉਹ ਆ ਤੇ ਇੱਧਰ ਆ ਵੀ ਦਿਖਾ ਲਾ।
ਇਹ ਫੇਰ ਦਿਖਾਇਓ।
ਗੱਗੀ।
ਏਦਾਂ ਕਰਕੇ ਦਿਖਾ ਲੈ, ਗਿਫਟ ਹੋਇਆ ਇਹ।
ਗੱਗੀ ਭਰਾ ਦਾ।
ਇੰਨਾ ਭਾਰ ਤੇਰੀ ਬਾਂਹ ਦਾ ਜਿੰਨਾ ਤੂੰ ਭਾਰ ਬਾਂਹ 'ਚ ਪਾਇਆ ਉਦਾਂ। ਐ ਵੀ ਚੱਲੇ ਅੱਜ ਅਨੰਦਪੁਰ ਸਾਹਿਬ ਨੂੰ।
ਚਾਲੇ ਪੈ ਚੁੱਕੇ ਨੇ।
ਆ ਵੀ ਦਿਖਾ ਲੈ ਯਾਰ। ਹੈਲੋ, ਇੰਨਾ ਮੂੰਹ ਲਾ। ਪੀਤਾ ਹੇਅਰ ਸਲੂਨ ਵੀ ਨਾਲ ਚੱਲਾ ਅੱਜ।
ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਨਾ ਕੋਈ ਹੱਲਾ ਕਰਨਾ ਆ।
ਹਾਂਜੀ।
ਕਿਸੇ ਕੋਈ ਚੀਜ਼ ਲੈ ਕੇ ਨਹੀਂ ਖਾਣੀ ਹੈਗੀ।
यही नहीं, अभी और सुनिए।
ਸਾਡੇ ਨਾਲ ਹੱਥ ਫੜ ਕੇ ਰਹਿਣਾ ਆ।
ਹੁੜਮਤ ਨਹੀਂ ਕਰਨੀ।
ਹੁੜਮਤ, ਹੁੜਮਤ ਵਾਲੀ ਗੱਲ।
ਜਾ, ਆ ਜਾਓ ਅੰਦਰ, ਅੰਦਰ ਨੂੰ ਹੋ ਜਾਓ।
जलवा है हमारा।
ਲੈ ਬਈ। ਇਹ ਆਪਾਂ ਹੁਣ ਆ ਦੇ ਬੇਸ ਚੈੱਕ ਕਰ।
ਇਹ ਬੇਸ ਨਹੀਂ ਆ, ਉਧਰ ਆ।
बंद करो, हाथ जोड़ के मैं।
ਢਿੰਟਕ, ਢਿੰਟਕ, ਢਿੰਟਕ। ਕਿੱਥੇ ਆ ਤੂੰ ਗੱਬੇ ਜੇ? ਇਹਨੂੰ ਠੋਕਣ ਵਾਲੀ ਕਿਹੜੀ ਗੱਲ ਆ?
ਆ ਮੁੰਡਾ ਖਾਸ ਲਕਸੀਆਂ ਤੋਂ ਪੁੱਜਿਆ। ਉਹ ਭਾਜੀ ਵੀ ਖਾਸ ਲੁਧਿਆਣੇ ਤੋਂ ਪੁੱਜੇ ਹੋਏ ਆ ਵੀ ਨਾਲ ਹੀ। ਬਾਬਾ ਜੀ, ਤੁਸੀਂ ਪਿੱਛੇ ਖੜੇ, ਗੱਲ ਕੀ ਆ?
ਲਈ ਸਾਡੇ ਕੋਲ ਪਤਾ ਨਹੀਂ ਕਿਹੜੇ ਪਿੰਡ ਦੇ ਆ। ਇਹ ਦੇ ਦਿਓ, ਪੰਜ ਦੇ ਦਿਓ, ਪੈਕ ਕਰ ਦਿਓ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਮੁੰਡੇ ਨੇ ਨਵੀਂ ਗੱਡੀ ਲਈ ਜੀ, ਨਵੀਂ ਕਢਾਈ ਮੁੰਡੇ ਨੇ ਗੱਡੀ।
ਕੀਆ ਦੀ ਭਾਜੀ।
ਲਓ ਜੀ।
ਬਹੁਤ ਯਾਰ ਖੁਸ਼ੀ ਵਾਲੀ ਗੱਲ ਹੈ ਇਹ ਤਾਂ ਬਾਈ, ਨਵੀਂ ਗੱਡੀ ਕਢਾਈ ਆ ਬਾਈ।
ਵਧਾਈਆਂ ਭਾਜੀ ਬਹੁਤ
ਬਹੁਤ। ਪਾਰਟੀ ਹੋ ਗਈ ਹੈ, ਲਓ ਬਈ, ਲਓ ਬਾਈ।
ਰਸ ਮੇਰੇ ਮਿੱਤਰੋ, ਰਸ ਆ ਗਈ ਆ।
ਨਸ਼ਿਆਂ
ਨਿੰਬੂ ਸਕੰਡ ਕੁਸਕੰਡ soda water, this is water, gas Puri 20% gas. ਥੋੜੀ ਵਾਲੇ ਪੱਤੇ ਵਿੱਚ ਨਿੰਬੂ ਪਾ ਕੇ ਠੰਡਾ ਲੈਮਨ ਚਿਲਡ, ਯਾਨੀ ਕਿ ਪੂਰਾ ਠੰਡ ਪਾ। ਕਿਹੜਾ ਪਿੰਡ ਹੈ ਵੀਰੇ? ਇੱਕ ਵਾਰੀ ਪੀਓਗੇ ਤੇ ਬਾਰ ਬਾਰ ਮੰਗੋਗੇ, ਬਣ ਗਿਆ ਠੰਡ ਪਾ। This is ਕਾਲਾ ਨਮਕ। Black salt. ਖੱਟੀ ਐਂਡ ਮਿੱਠੀ ਮਿੱਠੀ ਖੱਟੀ, excuse me. Okay.
ਜੀ ਆਪਾਂ ਕੀਰਤਪੁਰ ਸਾਹਿਬ ਪਹੁੰਚ ਚੁੱਕੇ ਹਾਂ, ਹੁਣ ਮੱਥਾ ਟੇਕਦੇ ਹਾਂ, ਉਸ ਤੋਂ ਬਾਅਦ ਚੱਲਾਂਗੇ ਆਪਾਂ ਇਸ਼ਨਾਨ ਕਰਨ।
ਤੇ ਤੁਹਾਨੂੰ ਨਹਿਰ ਵੀ ਦਿਖਾਵਾਂਗੇ।
ਬਾਕੀ ਨਹਿਰ ਵੀ ਦਿਖਾਵਾਂਗੇ। ਬਾਕੀ ਆਪਣਾ ਭਰਾ ਹੈਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਆਪਾਂ ਮੱਥਾ ਟੇਕ ਲਿਆ, ਹੁਣ ਆਪਾਂ ਚੱਲੇ ਆਂ ਸਰੋਵਰ 'ਚ ਨਹਾਉਣ। ਸਰੋਵਰ 'ਚ,
ਨਹਿਰ 'ਚ।
ਨਹਿਰ 'ਚ ਨਹਾਉਣਾ, ਸਰੋਵਰ 'ਚ।
ਨਹਿਰ ਦਿਖਾਉਂਦੇ ਆ ਜਾ ਕੇ।
ਨਾਲੇ ਨਹਿਰ ਦਿਖਾਲਦੇ ਆ। ਉੱਥੇ ਨਾ ਏਦਾਂ ਉੱਧਰ ਜਾ ਕੇ ਰੁਕੋ ਤੇ ਇੱਧਰ ਰੁੜਦਾ ਹੀ ਆਉਂਦਾ ਬੰਦਾ ਐਨ।
ਉੱਥੋਂ ਉੱਧਰ ਜਾ ਕੇ ਨਹੀਂ, ਇੱਥੇ ਜਾ ਕੇ ਰੁਕੋ, ਉੱਧਰੋਂ ਰੁੜਦਾ ਆਉਂਦਾ ਆ।
ਉੱਧਰੋਂ ਕਿਹਾ ਮੈਂ, ਉੱਧਰ ਰੁੜਦਾ ਆਉਂਦਾ ਬੰਦਾ, ਇੱਧਰ ਨੂੰ ਕਿਹਾ।
ਦੇਖੋ ਮੇਰੇ ਮਿੱਤਰੋ ਨਹਿਰ, ਉਹ ਦੇ ਰੁੜ ਰੁੜ ਕੇ ਆਉਣਾ ਜੀ।
ਧਾਰਦੇ ਨੇ।
इधर ਅਸਥ ਤਾਰਤੇ हैं ਜੀ।
ਦੇਖ ਲਾ, ਕਹਿੰਦੇ ਨਹੀਂ ਬੰਦਾ ਅਮੀਰ ਆ, ਗਰੀਬ ਆ, ਦੇਖ ਲੈ ਇੱਥੇ ਪਿਆ ਸਾਰਾ ਹੀ।
ਆਹ ਦੇਖ ਲਓ ਜੀ।
ਇੱਥੇ ਹੀ ਆ ਬੰਦਾ। ਬਾਕੀ ਲੋਕੀ ਨਾ ਆਪਣੇ ਕਰਦੇ ਅਮੀਰੀ ਗਰੀਬੀ ਆ।
ਹਾਂਜੀ ਭਾਜੀ।
ਸਾਰੇ ਇੱਥੇ ਹੀ ਆ, ਦੇਖ ਲੈ ਰੁੜ ਕੇ ਮੁੜ ਕੇ ਇੱਥੇ ਆਉਣਾ ਮਰ ਮੁਰ ਕੇ।
ਹਾਂ, ਦੇਖੋ, ਕੋਈ ਪਛਾਣ ਨਹੀਂ ਸਕਦਾ ਅਮੀਰ ਦੀ ਹੱਡੀ ਕਿਹੜੀ, ਗਰੀਬ ਦੀ ਹੱਡੀ ਕਿਹੜੀ।
ਹਾਂ, ਇਹ ਚ ਦੱਸ ਦੇਵੇ ਹੁਣ ਕਿਹੜਾ ਹੈ। ਚਲੋ ਥੱਲੇ ਉਤਰ ਕੇ ਇੱਥੇ ਆਪਣੀ ਨਾ।
ਤੇ ਉਧਰ ਨਹਾਉਣ ਨੂੰ ਆ ਜੀ। ਲੋ ਜੀ, ਮੁੰਡੇ ਚਲੇ ਗਏ ਨਹਾਉਣ। ਲੋ ਜੀ, ਕਹਿੰਦੇ ਪਾਣੀ ਇਕੱਠਾ ਕਰਦੇ ਹੋਏ ਨੌਜਵਾਨ।
ਸਾਡਾ ਨਾਨਾ ਬਾਲਾ।
ਆ ਨਿਊ ਬੰਦੇ ਸਾਨਾ
ਜੁਆਇਨ ਹੋਏ ਆ ਗਰੁੱਪ 'ਚ।
ਇੱਕ ਵਾਰੀ ਸਾਡੇ ਤੇ ਬਲੌਗ ਦੇ ਵਿੱਚ ਰਾਜਾ ਸਾਹਿਬ ਵੀ ਮਿਲੇ ਸਾਨੂੰ ਇਹ, ਦੱਸ ਇਹਨੂੰ।
ਰਣਜੀਤ ਸਿੰਘ ਜੀ। ਇੱਕ ਭਾਜੀ ਫੋਨ ਤੇ ਬਿਜ਼ੀ ਆ ਥੋੜਾ।
ਅਕਾਲ
ਇੱਕ ਵਾਰੀ ਸਾਡੇ ਬਲੌਗ 'ਚ ਰਾਜਾ ਸਾਹਿਬ ਵੀ ਆਇਆ ਸੀਗਾ ਇਹ, ਹੈਨਾ?
ਆਹੋ ਆਹੋ, ਗੋਲ ਗੱਪੇ ਖਾਣਾ। ਭਾਈ ਆਪਣੀ ਇੰਟਰੋਡਕਸ਼ਨ ਦਿਓ ਥੋੜੀ ਜਿਹੀ।
ਹਾਂਜੀ ਭਾਜੀ।
Near by Banga sweets.
Near by Banga Sweet, Aman mobile shop.
Aman mobile shop.
ਕੀ ਲੈ ਲਿਆ ਭਾਜੀ?
ਖੋਲ ਕੇ ਦਿਖਾਵਾਂ ਪਰ ਰਾਤ ਨੂੰ, ਰਾਤ ਨੂੰ ਖੋਲ ਕੇ ਦਿਖਾਉਂਦੇ ਆ।
ਰਾਤ ਨੂੰ ਕਿੱਥੇ ਖੋਲਣੀ ਹੈ ਇਹ?
ਵਾਹ ਮਿੱਤਰੋ, ਆਹ ਟੰਗੀਆਂ ਨੇ ਬੰਦੂਕਾਂ।
ਆਹ ਲੱਗਦੀ ਰੀਜਨਲ।
ਉਧਰ ਲੱਗੀ ਆ ਹੁਣ।
ਖੁੱਲੇ ਰੱਖੀ ਤੂੰ ਹੱਥ।
ਕਹਿੰਦੇ ਇਹਦਾ ਮੋਢਾ ਨਾ ਕਢਾ ਲਈ ਆਪਣਾ,
ਧਿਆਨ ਨਾਲ ਲੈ ਵੀ
ਰੁਕ ਲੈ।
ਦੇਖੋ ਝਟਕਾ ਨਾ ਖਾਵੇ।
ਸਿੰਘ ਜੀ। ਆਹ ਫੀਲ ਕਿੱਦਾਂ ਦਾ ਇਹ ਦੱਸ ਕੇ ਆ।
ਫੀਲ ਪਹਿਲਾਂ ਅਸਤਰ ਵਾਲਾ ਫੀਲ।
ਹਾਂ
ਹੋਰ ਬਣ ਗਿਆ ਉਹਦੇ ਹਲਕ, ਇਹਨੂੰ ਲਾ ਦੇ ਬਾਹਰ।
ਮੋਟਾ ਬਣ ਗਿਆ ਹਾਲੇ। ਉਹ ਰੁਕ ਜਾ।
ਸਿਰੇ ਦੇ ਨਿਆਣੇ, ਸਿਰੇ ਦੇ ਨਿਆਣੇ।
ਚੈੱਕ ਕਰ, ਉਹ ਦੇ ਉਹਦੇ ਉਹਦੇ ਉਹ ਬੈਟਮੈਨ, ਸਪਾਈਡਰਮੈਨ,
ਐ ਸਪਾਈਡਰਮੈਨ, ਆਇਰਨ ਮੈਨ।
ਉਹਨੇ
ਲਾ ਦੇ ਇਹਨੂੰ ਬਾਹਰ।
ਇੱਕ ਉਹ ਭਾਜੀ ਛਾਤੀ ਆ ਦੇਖੋ, ਛਾਤੀ ਚੌੜੀ ਹੋ ਗਈ ਮੇਰੀ।
ਸਾਡਾ ਕੋਈ ਨਾਮ ਨਿਸ਼ਾਨ ਹੀ ਨਹੀਂ। ਛਾਤੀ ਐ ਬਾਹਰ ਚਲ ਗਿਆ।
ਤੋਤਾ ਬਣਦਾ ਹੀ ਨਹੀਂ ਪਿਆ ਇਹਦਾ।
ਭੈਣ ਦੀ ਹੈਗਾ ਕੀ ਏਲੀਅਨ ਜਿਹਾ ਬਣਾਤਾ।
ਚਲੋ ਆਇਓ ਬਸ।
ਟਰਾਲੀਆਂ ਚੈੱਕ ਕਰੋ ਮੇਰੇ ਮਿੱਤਰੋ, ਡਾਊਨ ਸੀਲਿੰਗ LED AC।
ਰੋਜ਼ ਰਾਤ ਦਾ ਨਜ਼ਾਰਾ।
ਚੱਲਿਆ ਬਾਈ ਝੂਲਾ ਦੇਖਣ। ਲੋ ਵੀ ਆਪਾਂ ਆ ਗਏ ਹੁਣ ਝੂਲੇ ਤੇ ਕਿਸ਼ਤੀ ਦੇਖਣ।
ਝੂਲੇ ਚੈੱਕ ਕਰੋ ਮੇਰੇ ਮਿੱਤਰੋ।
ਕਹਿੰਦੇ ਚੈੱਕ ਕਰੋ ਝੂਲੇ ਕਿਸ਼ਤੀ।
ਲੈ ਬਈ ਬਸ ਏ ਯੇ ਇਹ ਦੇਖਿਓ ਹੁਣ ਜੀ।
ਆਹ ਦੇਖ ਟਰਬੋ ਲਵਾਇਆ ਟਰੈਕਟਰ ਨੂੰ, ਇੰਜਣ ਤੇ ਟਰਬੋ ਲੱਗਾ ਕਿਸ਼ਤੀ ਵਾਲੇ, ਦੇਖੀ ਜੇ ਚੱਲਦਾ। ਏ ਚੱਕ ਦੇ, ਇਹਨੇ ਵੱਡਾ ਟਰਬੋ ਲਵਾਇਆ, ਵੱਡੇ ਲਵਾਇਆ ਵੱਡਾ।
ਆਈ ਨਿਆਣਿਆਂ ਦੀਆਂ ਝੂੜੇ ਵਾਲੀਆਂ।
ਹਾਂਜੀ ਹਾਂਜੀ, ਸਾਰੇ ਦਿਖਾਵਾਂਗੇ।
ਹਾਂਜੀ ਹਾਂਜੀ ਮੇਰੇ ਵੀਰਿਓ,
ਆ ਵੀ ਇੱਧਰ ਆਪਣੇ ਵੀਰ ਹੋਣੀ ਤੁਰੇ।
ਆ ਕੱਪ ਚੱਲਦੇ ਜੀ। ਲੋ ਮੇਰੇ ਮਿੱਤਰੋ, ਕਹਿੰਦੇ ਕੱਪ
ਆ ਆ
ਆ ਆਇਆ ਯੂਬਾ ਚੀਤਾ, ਆਇਆ ਯੂਬਾ।
ਜੇ ਚੱਲਦੇ ਜੀ। ਬਾਈ ਚੈਲੰਜ ਆ ਤੈਨੂੰ, ਬੈਠੂਗਾ?
ਨਾ ਉਹ ਭਰਾਵਾ ਏਦਾਂ ਦੇ ਕੰਮ
ਕੌਣ ਬੈਠੂ ਇਹ ਚ?
ਕਹਿੰਦਾ ਆਪਣੀ ਲੈ ਕੇ ਆਉਣੀ, ਕਹਿੰਦਾ ਇੱਥੇ ਪ੍ਰੈਕਟਿਸ ਕਰਨੀ ਆ ਆਪਣੀ।
ਉਹ ਆ ਕਿਉਂ ਅੰਦਰ ਕੀਤਾ ਆ?
ਉਹ ਪੋਸੀ ਦਿਖਾ। ਹੁਣ ਬਾਹਰ ਗਏ। ਲੈ ਵੇ ਮਿੱਤਰੋ, ਮੇਲਾ ਸ਼ੁਰੂ ਹੋ ਗਿਆ ਵਿਸਾਖੀ ਦਾ, ਤਿਆਰੀਆਂ ਲੱਗੇ ਹੋਏ ਨੇ ਆ ਭਾਜੀ।
ਲੋ ਜੀ ਮੇਰੇ ਮਿੱਤਰੋ, ਆਪਾਂ ਖੜੇ ਆ ਅਨੰਦਪੁਰ ਸਾਹਿਬ ਤੇ ਉਹ ਸਾਹਮਣੇ ਨੈਣਾ ਦੇਵੀ ਦੀ ਪਹਾੜੀ ਜੀ। ਉਹ ਅਨੰਦਪੁਰ ਤੋਂ ਸਾਫ਼ ਦਿੰਦਾ ਐਨ। ਉਹ ਜੀ ਨੈਣਾ ਦੇਵੀ ਦਾ ਮੰਦਿਰ।
ਯੂਪੀ ਵਾਲਾ ਗਮਛਾ ਕਿਹਦੇ ਆ?
ਲੈ ਵੀ ਮੇਰੇ ਮਿੱਤਰੋ, ਮੁੰਡਾ ਕਰਨ ਲੱਗਾ ਅਨਬਾਕਸਿੰਗ।
ਯੂਪੀ ਵਾਲਾ ਗਮਛਾ ਕਿਹਦੇ ਆ?
ਓਏ ਇੱਥੋਂ ਆ ਖੋਲ ਕੇ ਤਾਂ ਕੱਢਿਆ
ਹੈ ਓਏ, ਆਹ ਗਮਛਾ ਕਿਹਦਾ?
ਇਹ ਬੇਬੀ
ਯੂਪੀ ਵਾਲਾ, ਯੂਪੀ ਵਾਲਾ ਕਿਹੜਾ ਅਸਲਾ ਲੈ ਕੇ ਆਈ? ਯੂਪੀ ਵਾਲਾ ਗਮਛਾ।
ਮਾਨਾ ਇੱਥੋਂ ਕੱਢ
ਕਾਲ।
ਓ ਕਾਲ।
ਲੈ ਮੇਰੇ ਮਿੱਤਰੋ, ਦਨਾਲੀ ਕੱਢ ਲਈ।
12 ਬੋਰ ਦੀ ਨਹੀਂ।
ਓਏ ਹੋਏ।
ਇੱਥੇ ਗਾਣਾ, ਇੱਥੇ ਰੀਲ ਬਣੂਗੀ ਹੁਣ। ਕੰਧ ਜੇ ਨਾ ਮਾਰੇ।
ਇਹ ਖਾਲੀ ਵੀ ਚੱਲਦੀ ਹੋਣੀ ਨਾ। ਜ਼ੋਰ ਲੱਗਦਾ ਵੀ, ਜ਼ੋਰ ਲੱਗਦਾ, ਮੁੰਡੇ 'ਚ ਹੈਗਾ ਜ਼ੋਰ। ਉਹ ਪਟਾ ਵਿੱਚ ਦੇਤਾ। ਓਏ, ਉਧਰ ਨੂੰ ਬਾਹਰ ਨੂੰ ਮਾਰ।
ਸਾਥੀ।
ਇਹ ਹੈਗੀ ਦਨਾਲੀ ਤੇ ਆਪਾਂ ਹੁਣ ਚਲਾਵਾਂਗੇ।
ਨੈ ਨੈ ਨੈ, ਗੋਲੀ ਕਿਹਨੇ ਪਾਉਣੀ ਸੀ? ਗੋਲੀ ਕਿਹਨੇ ਪਾਉਣੀ?
ਭਾਈ ਨਹੀਂ ਨਹੀਂ।
ਨਾ ਨਾ, ਪੂਰੇ ਟੱਬਰੇ।